ਕੀ ਆ ਸਕਦਾ ਪਬਲਿਕ ਫੰਡਾਂ 'ਚ ਕੋਈ ਆਏ, ਜਿਹਨੂੰ ਮਰਜ਼ੀ ਆ ਕੇ ਡਿਸਟਰਬ ਕਰੇ? ਮੇਰੇ ਬੱਚੇ ਨੇ, ਮੇਰੀ ਫੈਮਿਲੀ ਆ। ਤੁਹਾਡੇ ਘਰ 'ਚ ਬੱਚੇ ਹੈ ਨਾ, ਤੁਹਾਡੀ ਵਾਈਫ ਹੈ ਨਾ, ਤੇ ਤੁਹਾਡੇ ਘਰੇ ਐ ਕੋਈ ਬੈਠਾ ਹੋਵੇ, ਕੋਈ ਆਮ ਆਦਮੀ ਵੜ ਕੇ ਆ ਕੇ, ਤੁਸੀਂ ਕਿਵੇਂ ਫੀਲ ਕਰੋਗੇ?
ਸਰ ਬਿਲਕੁਲ ਸਾਨੂੰ ਕੋਈ ਬਿਲਕੁਲ ਹੈ। ਨਹੀਂ ਸਰ, ਬਿਲਕੁਲ ਸਰ ਦੀ ਗੱਲ ਸਿਰ ਮੱਥੇ ਹੈ ਸਰ, ਅਸੀਂ ਬਿਲਕੁਲ ਧਿਆਨ ਰੱਖਾਂਗੇ।
ਕੋਈ ਇੱਥੇ ਸਾਡਾ ਪਰਿਵਾਰ ਆ ਯਾਰ, ਤੁਸੀਂ ਆ ਕੇ ਦੜਦੜ ਕਰਕੇ ਸਵੇਰੇ ਵੜ ਜਾਂਦੇ ਹੋ ਆ ਕੇ। ਕਿਸੇ ਦੀ ਫੈਮਿਲੀ ਆ ਨਾ।
ਸਰ ਬਿਲਕੁਲ ਸਰ, ਬਿਲਕੁਲ।
ਤੁਹਾਨੂੰ ਇਹ ਲਾਅ 'ਚ ਹੈ ਤੁਹਾਡੇ ਕੋਲ ਇਹ ਅਧਿਕਾਰ? ਕੋਈ ਮੈਂ ਨਸ਼ਾ ਵੇਚਦਾ, ਮੈਂ ਅਫੀਮ ਵੇਚਦਾ, ਮੈਂ ਕੋਈ ਕ੍ਰਾਈਮ ਕਰਦਾ, ਮੈਂ ਕੋਈ 10 ਨੰਬਰ ਹੀ ਆ,
ਨਹੀਂ ਸਰ, ਤੁਸੀਂ
ਫਿਰ ਤੁਸੀਂ ਕਿਵੇਂ ਆ ਸਕਦੇ ਹੋ ਯਾਰ ਘਰੇ? ਮੈਨੂੰ ਇੱਕ ਰੀਜ਼ਨ ਦਿਓ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਹੁਣ ਵੀ ਮੈਂ ਕਿਹਾ ਹੁਣ ਜਾਂਦੇ ਆ ਯਾਰ, ਕਹਿੰਦੇ ਹੁਣ ਕੁਰਸੀਆਂ ਲਾ ਕੇ ਬਹਿ ਗਏ ਨੇ ਬਾਹਰ। ਕਿਵੇਂ ਤੁਸੀਂ ਰੋਜ਼ ਆ ਸਕਦੇ ਹੋ ਮੇਰੇ ਘਰ? ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਕੋਈ ਕਾਨੂੰਨ ਹੈਗਾ, ਮੈਨੂੰ ਦੱਸ। ਮੈਂ ਅਖੀਰ ਅੱਜ ਅੱਕ ਕੇ, ਕਿਉਂਕਿ ਤੁਸੀਂ ਸਾਡੇ ਹੋ, ਪਰ ਯਾਰ ਇਹ ਤੁਸੀਂ ਕਿਵੇਂ ਕਰ ਸਕਦੇ ਹੋ? ਕੀ ਤੁਸੀਂ ਵੜ ਸਕਦੇ ਹੋ ਕਿਸੇ ਐਮਐਲਏ ਦੇ ਘਰੇ ਆਪਣੇ, ਜਿਹਦੀ ਸਰਕਾਰ ਆ? ਗੋਗੀ ਦੇ ਘਰੇ ਵੜੋਗੇ ਤੁਸੀਂ ਜਾ ਕੇ? ਭੋਲੇ ਦੇ ਘਰੇ ਵੜੋਗੇ ਤੁਸੀਂ ਜਾ ਕੇ? ਉੱਥੇ ਖੜੇ ਤਾਂ ਸਲੂਟ ਮਾਰਦੇ ਹੋ ਬਾਹਰ, ਉਰੇ ਤੁਸੀਂ ਕੀ ਕਰ ਰਹੇ ਹੋ
ਸਿਟਿੰਗ ਐਮਪੀ ਨੇ
ਸਰ
ਸਾਡਾ
ਯਾਰ?
ਅਸੀਂ
ਗੱਲਬਾਤ ਆਫਿਸ ਕਰੋ, ਬੈਠੋ ਤੁਸੀਂ। ਤੁਸੀਂ ਇਸ ਕੋਠੀ 'ਚ ਕਿਵੇਂ ਬੈਠੇ ਹੋ?
ਨੈਕਸਟ ਟਾਈਮ ਸਰ ਉਹਦਾ ਧਿਆਨ
ਆਫਿਸ ਬੈਠ ਜਾਵਾਂਗੇ।
ਤੁਸੀਂ ਤਾਂ ਐਂ ਬੈਠੇ ਹੋ ਉਰੇ ਜਿਵੇਂ ਕੋਈ ਇਹ ਹਾਤਾ ਹੁੰਦਾ ਹੈ।
ਨਹੀਂ ਨਹੀਂ ਸਰ, ਐਸੀ ਕੋਈ ਗੱਲ ਨਹੀਂ ਸਰ, ਜਿਵੇਂ ਸਟਾਫ ਨੇ ਗਾਈਡ ਕੀਤੀ ਸੀ ਤੁਸੀਂ ਐਵੇਂ
ਏਸੀ ਕੋਈ ਸਰ
ਯਾਰ ਤੁਸੀਂ ਸਟਾਫ ਕੀ ਹੈ?
ਤਾਂ ਕਰਕੇ, ਐਸੀ ਕੋਈ ਗੱਲ ਨਹੀਂ।
ਸਟਾਫ ਤਾਂ ਤੁਹਾਡੇ ਮੁਲਾਜ਼ਮ ਨੇ, ਉਹ ਤਾਂ ਵਿਚਾਰੇ ਤੁਹਾਡੇ ਤੋਂ ਡਰਦੇ ਆ। ਇੱਕ ਕਾਂਸਟੇਬਲ ਤੁਹਾਡੇ ਮੂਹਰੇ ਕੀ ਬੋਲੂਗਾ ਬਈ?
ਸਰ
ਇਹ ਜਿਹੜੇ ਸਟਾਰ ਲੱਗੇ ਆ ਮੋਢਿਆਂ ਤੇ।
ਨਹੀਂ ਸਰ, ਅਸੀਂ
ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਕਾਨੂੰਨ ਦਾ ਪਤਾ ਹੈ, ਤੁਸੀਂ ਕਿਵੇਂ ਕਿਸ ਦੇ ਘਰੇ ਵੜ ਜਾਓਗੇ?
Duly noted sir, sir sitting MP.
ਨਹੀਂ ਪਰ ਚਲੋ, ਕੀ ਆ ਸਕਦਾ ਪਬਲਿਕ ਫੰਡਾਂ 'ਚ ਕੋਈ ਆਏ, ਜਿਹਨੂੰ ਮਰਜ਼ੀ ਆ ਕੇ ਡਿਸਟਰਬ ਕਰੇ? ਮੇਰੇ ਬੱਚੇ ਨੇ, ਮੇਰੀ ਫੈਮਿਲੀ ਆ। ਤੁਹਾਡੇ ਘਰ 'ਚ ਬੱਚੇ ਹੈ ਨਾ, ਤੁਹਾਡੀ ਵਾਈਫ ਹੈ ਨਾ, ਤੇ ਤੁਹਾਡੇ ਘਰੇ ਐ ਕੋਈ ਬੈਠਾ ਹੋਵੇ, ਕੋਈ ਆਮ ਆਦਮੀ ਵੜ ਕੇ ਆ ਕੇ, ਤੁਸੀਂ ਕਿਵੇਂ ਫੀਲ ਕਰੋਗੇ?
ਸਰ ਬਿਲਕੁਲ ਸਾਨੂੰ ਕੋਈ ਬਿਲਕੁਲ ਹੈ। ਨਹੀਂ ਸਰ, ਬਿਲਕੁਲ ਸਰ ਦੀ ਗੱਲ ਸਿਰ ਮੱਥੇ ਹੈ ਸਰ, ਅਸੀਂ ਬਿਲਕੁਲ ਧਿਆਨ ਰੱਖਾਂਗੇ।
ਕੋਈ ਇੱਥੇ ਸਾਡਾ ਪਰਿਵਾਰ ਆ ਯਾਰ, ਤੁਸੀਂ ਆ ਕੇ ਦੜਦੜ ਕਰਕੇ ਸਵੇਰੇ ਵੜ ਜਾਂਦੇ ਹੋ ਆ ਕੇ। ਕਿਸੇ ਦੀ ਫੈਮਿਲੀ ਆ ਨਾ।
ਸਰ ਬਿਲਕੁਲ ਸਰ, ਬਿਲਕੁਲ।
ਤੁਹਾਨੂੰ ਇਹ ਲਾਅ 'ਚ ਹੈ ਤੁਹਾਡੇ ਕੋਲ ਇਹ ਅਧਿਕਾਰ? ਕੋਈ ਮੈਂ ਨਸ਼ਾ ਵੇਚਦਾ, ਮੈਂ ਅਫੀਮ ਵੇਚਦਾ, ਮੈਂ ਕੋਈ ਕ੍ਰਾਈਮ ਕਰਦਾ, ਮੈਂ ਕੋਈ 10 ਨੰਬਰ ਹੀ ਆ,
ਨਹੀਂ ਸਰ, ਤੁਸੀਂ
ਫਿਰ ਤੁਸੀਂ ਕਿਵੇਂ ਆ ਸਕਦੇ ਹੋ ਯਾਰ ਘਰੇ? ਮੈਨੂੰ ਇੱਕ ਰੀਜ਼ਨ ਦਿਓ। ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੈਂ ਹੁਣ ਵੀ ਮੈਂ ਕਿਹਾ ਹੁਣ ਜਾਂਦੇ ਆ ਯਾਰ, ਕਹਿੰਦੇ ਹੁਣ ਕੁਰਸੀਆਂ ਲਾ ਕੇ ਬਹਿ ਗਏ ਨੇ ਬਾਹਰ। ਕਿਵੇਂ ਤੁਸੀਂ ਰੋਜ਼ ਆ ਸਕਦੇ ਹੋ ਮੇਰੇ ਘਰ? ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੇ ਕੋਲ ਕੋਈ ਕਾਨੂੰਨ ਹੈਗਾ, ਮੈਨੂੰ ਦੱਸ। ਮੈਂ ਅਖੀਰ ਅੱਜ ਅੱਕ ਕੇ, ਕਿਉਂਕਿ ਤੁਸੀਂ ਸਾਡੇ ਹੋ, ਪਰ ਯਾਰ ਇਹ ਤੁਸੀਂ ਕਿਵੇਂ ਕਰ ਸਕਦੇ ਹੋ? ਕੀ ਤੁਸੀਂ ਵੜ ਸਕਦੇ ਹੋ ਕਿਸੇ ਐਮਐਲਏ ਦੇ ਘਰੇ ਆਪਣੇ, ਜਿਹਦੀ ਸਰਕਾਰ ਆ? ਗੋਗੀ ਦੇ ਘਰੇ ਵੜੋਗੇ ਤੁਸੀਂ ਜਾ ਕੇ? ਭੋਲੇ ਦੇ ਘਰੇ ਵੜੋਗੇ ਤੁਸੀਂ ਜਾ ਕੇ? ਉੱਥੇ ਖੜੇ ਤਾਂ ਸਲੂਟ ਮਾਰਦੇ ਹੋ ਬਾਹਰ, ਉਰੇ ਤੁਸੀਂ ਕੀ ਕਰ ਰਹੇ ਹੋ?
ਸਿਟਿੰਗ ਐਮਪੀ ਸਰ, ਗੱਲਬਾਤ ਕਰਨੀ ਹੈ ਸਾਡਾ ਦਫ਼ਤਰ
ਸਰ, ਅਸੀਂ
ਯਾਰ ਗੱਲਬਾਤ ਆਫਿਸ ਕਰੋ, ਬੈਠੋ ਤੁਸੀਂ। ਤੁਸੀਂ ਇਹ ਕੋਠੀ 'ਚ ਕਿਵੇਂ ਬੈਠੇ ਹੋ?
ਸਰ, ਅਸੀਂ ਨੈਕਸਟ ਟਾਈਮ ਸਰ ਉਧਰ ਧਿਆਨ
ਆਫਿਸ ਬੈਠ ਜਾਂਦੇ
ਤੁਸੀਂ ਤਾਂ ਐਂ ਬੈਠੇ ਹੋ ਉਰੇ ਜਿਵੇਂ ਕੋਈ ਇਹ ਹਾਤਾ ਹੁੰਦਾ ਹੈ।
ਨਹੀਂ ਨਹੀਂ ਸਰ, ਐਸੀ ਕੋਈ ਗੱਲ ਨਹੀਂ ਸਰ, ਜਿਵੇਂ ਸਟਾਫ ਨੇ ਗਾਈਡ ਕੀਤਾ ਇਸ ਲਈ ਐਵੇਂ ਤਾਂ ਕਰਕੇ
ਏਸੀ ਕੋਈ ਸਰ ਐਸੀ ਕੋਈ ਗੱਲ ਨਹੀਂ।
ਯਾਰ ਤੁਸੀਂ ਸਟਾਫ ਕੀ ਆ? ਸਟਾਫ ਤਾਂ ਤੁਹਾਡੇ ਮੁਲਾਜ਼ਮ ਨੇ, ਉਹ ਤਾਂ ਵਿਚਾਰੇ ਤੁਹਾਤੋਂ ਡਰਦੇ ਆ। ਇੱਕ ਕਾਂਸਟੇਬਲ ਤੁਹਾਡੇ ਮੂਹਰੇ ਕੀ ਬੋਲੂਗਾ ਬਈ?
ਆਪਣੇ ਸਟਾਫ
ਇਹ ਜਿਹੜੇ ਸਟਾਰ ਲੱਗੇ ਆ ਮੋਢਿਆਂ ਤੇ।
ਨਹੀਂ ਸਰ, ਅਸੀਂ
ਤੁਸੀਂ ਪੜ੍ਹੇ ਲਿਖੇ ਹੋ, ਤੁਹਾਨੂੰ ਕਾਨੂੰਨ ਦਾ ਪਤਾ ਹੈ, ਤੁਸੀਂ ਕਿਵੇਂ ਕਿਸ ਦੇ ਘਰੇ ਵੜ ਜਾਓਗੇ?
Duly noted.
Duly noted sir. Sir sitting at.
ਨਹੀਂ ਪਰ ਚਲੋ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।